ਪਿਛਲਾ 1.5 ਸਾਲ ਤੋਂ ਇੱਥੇ ਜਿਹੜਾ ਸੰਘਰਸ਼ ਚੱਲ ਰਿਹਾ ਹੈ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਫੇਰ 7 ਦੀਆਂ ਤੇ 8 ਦੀਆਂ ਲੇਟਾਂ ਕੋਲੇ ਜਿਸ ਵਿੱਚ ਸਾਰੇ ਆਗੂ ਸਹਿਬਾਨ ਸਾਡੇ ਸਮਾਜ ਦੇ ਲੋਕ ਜਿਹੜੇ ਲੜਾਈ ਲੜ ਰਹੇ ਨੇ ਉਹ ਐਸੀ ਹੋਣ ਵੀ ਸੀ ਹੋਣ ਅਸੀਂ ਚਾਹੁੰਦੇ ਹਾਂ ਹਰ ਇੱਕ ਵਿਅਕਤੀ ਨੂੰ ਚਾਹੋ ਜਰਨਲ ਹੋਵੇ ਆਪਣਾ ਆਪਣਾ ਹੱਕ ਹਰ ਇੱਕ ਬੰਦੇ ਨੂੰ ਮਿਲਣਾ ਚਾਹੀਦਾ ਤਾਂ ਕਿ ਕਿਸੇ ਦਾ ਹੱਕ ਮਾਰ ਕੇ ਕਿਸੇ ਨੂੰ ਰੋਟੀ ਖਾਣੇ ਚਾਹੀਦੀ ਹੈ ਉਸੇ ਲੜਾਈ 'ਚ ਸਾਡੇ 2 ਸਾਲ ਬੀਤ ਗਏ ਨੇ ਨੇਰੀ ਚਖੜ ਹਵਾ ਰੋਹੀ ਇੱਥੇ ਫੱਕੀ ਹੈ ਸਾਡੇ ਆਗੂ ਸਹਿਬਾਨਾਂ ਨੇ ਤਨੋਂ ਮਨੋਂ ਤਨੋਂ ਟਾਈਮ ਦਿੱਤਾ ਪੈਸਾ ਲਾਇਆ ਤਾਂ ਸਾਰਾ ਜਿਹੜਾ ਅੱਜ ਉਹ ਜਿਹੜੀ ਇਹ ਕਾਰਵਾਈ ਸੀ ਉਹਨੂੰ ਬੂਰਪਣਾ ਸ਼ੁਰੂ ਹੋਇਆ ਮਾਨਯੋਗ ਹਾਈ ਕੋਰਟ ਦੇ ਡੰਡੇ ਦੇ ਬਾਅਦ ਪੰਜਾਬ ਦੀ ਸਰਕਾਰ ਮੰਤਰੀ ਪ੍ਰਸ਼ਾਸਨ ਵੈਲਫੇਅਰ ਅਫਸਰ ਜਾ ਕੇ ਜਦੋਂ ਹਾਈ ਕੋਰਟ 'ਚ ਮੇਰੇ ਵੱਲੋਂ ਇੱਕ ਰੀਟ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ ਜਿਸ ਤੇ ਸਾਡੀ ਸੁਣਾਈ ਹੋਈ ਤੇ ਉਹਦੇ ਨੋਟਿਸ ਹੋਦਣਾ ਸਰਕਾਰ ਨੂੰ ਪੰਜਾਬ ਦੀ ਸਰਕਾਰ ਨੂੰ ਤੇ ਕੇਂਦਰ ਦੀ ਸਰਕਾਰ ਨੂੰ ਤੇ ਜਦੋਂ ਨੋਟਿਸ ਹੋਇਆ ਉਹਦੀ ਹਲੇ 15 ਮਈ ਤਰੀਕੇ 15 ਪੰਜੇਗੀ ਜਿਸ ਤਰੀਕ ਤੋਂ ਪਹਿਲਾਂ ਰਿਪਲਾਈ ਦੇਣ ਵਾਸਤੇ ਕੱਲ ਜਿਹੜਾ ਆਏਗਾ ਇੱਕ ਸਦਰ ਥਾਣਾ ਪਟਿਆਲਾ 12 ਲਗ ਲਗ ਮਹਿਕਮਿਆਂ ਦੇ ਜਿਹੜੇ ਅਫਸਰ ਕੰਮ ਕਰਦੇ ਨੇ ਤੇ ਉਹਨਾਂ ਦੇ ਐਫਆਈਆਰ ਜਿਹੜੀ ਹੈ ਦਰਜ ਹੋਈ ਹੈ ਐਫਆਈਆਰ ਨੰਬਰ 42 ਸਦਰ ਥਾਣਾ ਪਟਿਆਲਾ 303 2025 ਨੂੰ ਤੇ ਜਦੋਂ ਐਫਆਈਆਰ ਹੋਈ ਸਾਡੇ ਸਾਰੇ ਮੋਰਚੇ ਦੇ ਆਗੂ ਸਹਿਬਾਨਾਂ ਦੇ ਬੰਦ ਤੇ ਖੁਸ਼ੀ ਆਈ ਨਹੀਂ ਇਹ ਦਿਲ ਟੁੱਟੀ ਬੈਠੇ ਦਾ ਵੀ ਸਰਕਾਰਾਂ ਸੁਣਦੀਆਂ ਨਹੀਂ ਪਰ ਹਾਈ ਕੋਰਟ ਦੇ ਡੰਡੇ ਤੋਂ ਬਾਹਰ ਸਰਕਾਰ ਜਿਹੜੇ ਬਚਲੇ ਅਫਸਰ ਜਿਨ੍ਹਾਂ ਦੇ ਕੰਨ ਬੋਲੇ ਸੀ ਤੇ ਅੱਖਾਂ ਤੋਂ ਅਨੇ ਅਫਸਰ ਜਾਗ ਪਏ ਜਦੋਂ ਹਾਈ ਕੋਰਟ ਰਿਪਲਾਈ ਇਹ ਆ ਜਵਾਬ ਦੇਣਾ ਪਿਆ ਤੇ ਅਸੀਂ ਅੱਜ ਮੋਰਚਾ ਆਗੂ ਸਹਿਬਾਨਾਂ ਨੂੰ ਮੋਰਚੇ ਦੇ ਸਾਰੇ ਜਿਹੜੇ ਵੀ ਜਿਸ ਵੀ ਬੰਦੇ ਨੇ ਸਾਡਾ ਯੋਗਦਾਨ ਪਿਛਲੇ 2 ਸਾਲ ਤੋਂ ਪਾਇਆ ਮਦਦ ਕੀਤੀ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਆਂ ਤੇ ਜਿਹੜੀਆਂ ਕਾਲੀਆਂ ਪੀਡਾਂ ਸਾਡੇ ਸਮਾਜ ਦੀਆਂ ਕੁਝ ਕਾਲੀਆਂ ਪੀਡਾਂ ਸੀ ਜਿਹੜੀਆਂ ਅਫਸਰਾਂ ਨੂੰ ਤੇ ਜਾਲੀ ਸਰਟੀਫਿਕੇਟ ਧਾਰਕਾਂ ਨਾਲ ਸੈਟਿੰਗਾਂ ਵੀ ਕਰਦੇ ਰਹੇ ਜਿਨ੍ਹਾਂ ਦੇ ਖਿਲਾਫ ਸਾਡੇ ਕੋਲੇ ਕਾਫੀ ਸਾਰੇ ਸਬੂਤਾਂ ਆਣੇ ਸ਼ੁਰੂ ਹੋ ਗਏ ਨੇ ਉਹ ਕਾਲੀ ਭੇਡਾਂ ਵੀ ਲੋਕਾਂ ਦੀ ਕਚਹਿਰੀ 'ਚ ਨਿਕਲ ਗਈਆਂ ਤਾਂ ਕਿ ਸਾਨੂੰ 2 ਸਾਲ ਇੱਥੇ ਸੜਕਾਂ ਤੇ ਰੋਂਦਾ ਪਿਆ ਉਹਨਾਂ ਨਲਾਇਕ ਬੰਦਿਆਂ ਕਰਕੇ ਜਿਨ੍ਹਾਂ ਨੇ ਉਹ ਅਫਸਰਾਂ ਨਾਲ ਤੇ ਸਰਟੀਫਿਕੇਟਾਂ ਵਾਲਿਆਂ ਨਾਲ ਸੈਟਿੰਗ ਕਰਦੇ ਸੀ ਉਹਨਾਂ ਦੇ ਖਿਲਾਫ ਵੀ ਸਾਡੇ ਕੋਲੇ ਸਬੂਤਾਂ ਆਣੇ ਹੋਗੇ ਤਾਂ ਕਿ ਅਸੀਂ ਜਿਹੜੀ ਹੈ ਜਿਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਕਰਪਸ਼ਨ ਖਤਮ ਕਰਨ ਦੀ ਗੱਲ ਕਰਦਾ ਸੀ ਇਹੀ ਜਿਹੜਾ ਬਹੁਤ ਵੱਡੇ ਵੱਡੇ ਜਿਹੜੇ ਦਾਅਵੇ ਤੇ ਵਾਅਦੇ ਕੀਤੇ ਸੀ ਅੱਜ ਸਾਨੂੰ ਹਾਈ ਕੋਰਟ ਜਾਣਾ ਪਿਆ ਜੇ ਸਾਡੇ ਕਮਿਸ਼ਨ ਨੇ ਚਾਹ ਨੈਸ਼ਨਲ ਕਮਿਸ਼ਨ ਹੈ ਤੇ ਅਸੀ ਕਮਿਸ਼ਨ ਹੈ ਇਹਨਾਂ ਨੇ ਕੋਈ ਗੱਲ ਕਾਤ ਦੀ ਬਾਤ ਕਿਸੇ ਦੀ ਸੁਣੀ ਨਹੀਂ ਜਦ ਕਿ ਹਾਈ ਕੋਰਟ ਤੋਂ ਸਾਨੂੰ ਨਿਆਂ ਸਾਹਿਬ ਮਿਲਣ ਦੀ ਉਮੀਦ ਜਾਗੀ ਤੇ ਮੈਂ ਸਾਰੇ ਵੀਰਾਂ ਦਾ ਸਾਰੀਆਂ ਭੈਣਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੋਰਚੇ ਲਈ ਸਮਾਂ ਕੱਢਿਆ ਤੇ ਤਹਿ ਦਿਲੋਂ ਆਪਣਾ ਸਮਾਂ ਕੱਢ ਕੇ ਜਿਹੜੀ ਇਹ ਲੜਾਈ ਜ ਆਪਣਾ ਯੋਗਦਾਨ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਭਾਤ ਮੈਂ ਲਖਵੀਰ ਸਿੰਘ ਬੋਬੀ ਰਿజర్ਵੇਸ਼ਨ ਚੋਰ ਫੜੋ ਮੋਰਚਾ ਮੁਹਾਲੀ ਕੋਰ ਕਮੇਟੀ ਮੈਂਬਰ ਮੇਰੇ ਸਾਥੀ ਸਰਦਾਰ ਬਲਵਿੰਦਰ ਸਿੰਘ ਕੁੰਬੜਾ ਜੀ ਨੇ ਜੋ 31 ਨੂੰ ਰਿਟ ਪਟੀਸ਼ਨ ਰਿజర్ਵੇਸ਼ਨ ਚੋਰਾ ਪ੍ਰਤੀ ਪਾਈ ਸੀ ਅੱਜ ਉਹਦਾ ਰਿਜ਼ਲਟ ਸਾਡੇ ਸਾਹਮਣੇ ਹੈ ਔਰ ਭਗਵਾਨਤਮਾਨ ਸਰਕਾਰ ਜੀ ਨੇ 5 ਮਾਰਚ 2024 ਨੂੰ ਵਿਧਾਨ ਸਭਾ ਵਿੱਚ ਖੜ ਕੇ ਇਹ ਐਲਾਨ ਕੀਤਾ ਸੀ ਕਿ ਚੋਰ ਬਖਸ਼ੇ ਨਹੀਂ ਜਾਣਗੇ ਪਰ ਸ਼ਿਕਾਇਤਾਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਨੇ ਸਰਕਾਰ ਦਾ ਸਹਿਯੋਗੀ ਬਣ ਕੇ ਕੰਮ ਕੀਤਾ ਚੋਰ ਉਹਨਾਂ ਦੇ ਕੋਲ ਪਏ ਆ ਪਰ ਲਗਾਤਾਰ ਉਹ ਨੌਕਰੀਆਂ ਕਰ ਰਹੇ ਨੇ ਕੋਈ ਉਹਨਾਂ ਦੇ ਕਾਰਵਾਈ ਨਹੀਂ ਹੋਈ ਅਮਰਤਪਾਲ ਮਾਨ ਉਹਦਾ ਪਿਓ ਬਾਹਰ ਨੂੰ ਭੱਜਿਆ ਵਾ ਔਰ ਕੋਈ ਉਹਨਾਂ ਦੀ ਜਾਇਦਾਦ ਐਦਤ ਨਹੀਂ ਔਰ ਟੌਰ ਨਾਲ ਉਹ ਨੌਕਰੀਆਂ ਕਰ ਰਹੇ ਨੇ ਜਦੋਂ ਇਹ ਆਪਣਾ ਕਿਸੇ ਸਕੂਲਾਂ ਚ ਕਿਸੇ ਵੀ ਦਫ਼ਤਰ ਚ ਰੇਡ ਪਾਉਂਦੇ ਆ ਤਾਂ ਐਟ ਦੀ ਸਪੌਟ ਉਸ ਬੰਦੇ ਨੂੰ ਸਸਪੈਂਡ ਕਰ ਦਿੰਦੇ ਆ ਪਰ ਇਹਨਾਂ ਦੇ ਕੋਲ ਚੋਰ ਹੋਣ ਦੇ ਬਾਵਜੂਦ ਵੀ ਇਹ ਦੁਬਾਰੇ ਲੋਕ ਸਰਕਾਰ ਤੋਂ ਆਪਣਾ ਸਾਡੇ ਕੋਰਟ ਵਿੱਚ ਜਾ ਕੇ ਆਪਣਾ ਉਪਨਾ ਲੈ ਲੈਣੇ ਆ ਤੇ ਉਹ ਦੁਬਾਰੇ ਉਸੇ ਤਰ੍ਹਾਂ ਨੌਕਰੀਆਂ ਕਰਦੇ ਰਹਿਣੇ ਆ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਤੋਂ ਇਹ ਕਦਮ ਪੱਟਣ ਤੋਂ ਪਹਿਲਾਂ ਹੀ ਸਖਤ ਹਦੈਤਾ ਕਰਕੇ ਇਹਨਾਂ ਤੋਂ ਨੌਕਰੀ ਤੋਂ ਵਾਂਝੇ ਕਰਕੇ ਵਸੂਲੀ ਕੀਤੀ ਜਾਵੇ ਪਰ ਅੱਜ ਸਾਡਾ ਸਮਾਜ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਇਸ ਸਾਡੇ ਜੋ ਆਪਣਾ ਰਿਜ਼ਲਟ ਸਾਹਮਣੇ ਆਇਆ ਉਹਨੂੰ ਲੈ ਕੇ ਅੱਜ ਸਾਡਾ ਸਮਾਜ ਬਾਗੋ ਬਾਗ ਹੈ ਕਿ ਜਿਹੜੇ ਰਿਜ਼ਰਵੇਸ਼ਨ ਚੋਰ ਅਣ ਅਣ ਗਣਤ ਜਿਹਦੇ ਵਿੱਚ ਜੱਜ ਤੋਂ ਲੈ ਕੇ ਪੀਐਨ ਤੱਕ ਲੋਕ ਸਰਵਿਸਾਂ ਕਰਦੇ ਨੇ ਇੱਥੋਂ ਤੱਕ ਕਿ ਭਲਾਈ ਵਿਭਾਗ ਦਾ ਸੁਪਰਡੈਂਟ ਵੀ ਸਿਕੰਦਰ ਸਿੰਘ ਰਿਟਾਇਰ ਹੋ ਚੁੱਕਿਆ ਉਹ ਵੀ ਆਪਣੇ ਚਾਰ ਮੁਲਾਜ਼ਮ ਆਪਣੇ ਪਰਿਵਾਰ ਦੇ ਲਵਾ ਚੁੱਕਿਆ ਉਹ ਤੇ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਅਪੀਲ ਕਰਦੇ ਆਂ ਕਿ ਜਿੱਥੇ ਆਪਣਾ ਇਹ ਚੰਗਾ ਪ੍ਰਸ਼ਾਸਨ ਦਿਖਾਉਣ ਦੀ ਵਾਅਦੇ ਕਰ ਰਹੀ ਹੈ ਸਰਕਾਰ ਕਿ ਮੇਰਾ ਹਰਾ ਪੈਨ ਇਹ ਗਰੀਬਾਂ ਲੋਕਾਂ ਦੇ ਲਈ ਚੱਲੇਗਾ ਸੋ ਅਸੀਂ ਬੇਨਤੀ ਕਰਦੇ ਹਾਂ ਕਿ ਤੁਹਾਡੇ ਹੱਥ ਵਿੱਚ ਹੈ ਜਿਹੜੇ ਕੇਸ ਤੁਹਾਡੇ ਸਾਹਮਣੇ ਹਸ਼ਰ ਨਜ਼ਰ ਹੋਏ ਨੇ ਉਹਨਾਂ ਤੇ ਕਾਰਵਾਈ ਕਰੋ ਤਾਂ ਕਿ ਸਾਡੇ ਲੋਕਾਂ ਦੇ ਵਿੱਚ ਤੁਹਾਡੇ ਪ੍ਰਤੀ ਕੋਈ ਚੰਗੀ ਆਸ ਜਾਗ ਸਕੇ ਜੈ ਭੀਮ ਜੈ ਭਾਰਤ ਜੈ ਸੰਵਿਧਾਨ ਪਿਛਲੇ ਲੰਮੇ ਸਮੇਂ ਤੋਂ ਫੇਸ 1 ਤੋਂ ਲੈ ਕੇ ਫੇਸ 7 ਤੱਕ ਲਗਾਤਾਰ ਜਰਵੇਸ਼ਨ ਚੋਰ ਫੜੋ ਮੋਰਚੇ ਤੇ ਆਉਂਦੇ ਆ ਔਰ ਪੰਜਾਬ ਸਰਕਾਰ ਨੂੰ ਅਪੀਲ ਵੀ ਕੀਤੀ ਹੈ ਸਰਕਾਰ ਨੇ ਇਥੋਂ ਤੱਕ ਸਰਕਾਰ ਦਾ ਮੁਖੀ ਜਿਹੜਾ ਭਗਵੰਤ ਸਿੰਘ ਮਾਨ ਆ ਉਹ ਆਪਣੇ ਐਮਐਲਏ ਤੇ ਵਜ਼ੀਰਾਂ ਦੇ ਸਾਹਮਣੇ ਉੱਤੇ ਲੋਕਾਂ ਦੇ ਸਾਹਮਣੇ ਇਹ ਬਿਆਨ ਦਿੰਦਾ ਕਿ ਜਾਲੀ ਸਰਟੀਫਿਕੇਟ ਧਾਰਕਾਂ ਦੀਆਂ ਜਾਇਦਾਦਾਂ ਜ਼ਬਤ ਕਰਾਂਗੇ ਉਹਨਾਂ ਨੂੰ ਜਿਨ੍ਹਾਂ ਨੇ ਵੀ ਜਾਲੀ ਸਰਟੀਫਿਕੇਟ ਬਣਾਏ ਨੇ ਉਹਨਾਂ ਦੇ ਕੋਲੋਂ ਪੈਸੇ ਵਸੂਲ ਕਰਾਂਗੇ ਮੈਂ ਇਥੇ ਦੱਸਣਾ ਚਾਹੁੰਦਾ ਕਿ ਇੱਕ ਜਿਹੜਾ ਸਰਟੀਫਿਕੇਟ ਕੋਈ ਬਣਾ ਲੈਂਦਾ ਜਨਰਲ ਆਦਮੀ ਸ਼ਡਿਊਲ ਕਾਸ਼ ਦਾ ਤੇ ਉਹ 10 ਕਿੱਲੇ ਪੈਲੀ ਤੋਂ ਘੱਟ ਉਹਦੀ ਆਮਦਨ ਨਹੀਂ ਕਿਉਂਕਿ 10 ਕਿੱਲੇ ਪੈਲੀ ਵੀ ਘੱਟ ਆਮਦਨ ਦਿੰਦੀ ਹੈ ਜਿੰਨੀ ਕਿ ਇੱਕ ਸਰਕਾਰੀ ਨੌਕਰੀ ਇਹ ਆਮਦਨ ਦਿੰਦੀ ਹੈ ਇਹ ਚੋਰ ਲੋਕਾਂ ਨੇ ਉਹ 10 ਕਿੱਲੇ ਪੈਲੀ ਦਾ ਆਪਣੇ ਕੋਲ ਹੀ ਲੋਕਾਂ ਨਾਲ ਰਲ ਕੇ अफसाना ਲੜ ਕੇ ਤੇ ਆਪਣੇ ਨਾਂ ਇੰਤਕਾਲ ਕਰਾ ਲਿਆ ਇਸ ਕਰਕੇ ਮੈਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਤੇ ਜੇਕਰ ਸੱਚੀ ਮੁੱਤੀ ਸਰਕਾਰ ਦੇੜੀ ਆ ਸ਼ੈਡਿਊਲ ਕਾਸਟਾਂ ਤੇ ਦਲਤਾਂ ਦੇ ਹੱਕ ਚ ਤੇ ਪੰਜਾਬ ਚ ਜਿੰਨੇ ਵੀ ਸਰਟੀਫਿਕੇਟ ਦੇ ਰਹੇ ਨੇ ਫੇਕ ਜਾਂ ਦੂਸਰੇ ਸਰਟੀਫਿਕੇਟ ਜਿੰਨੇ ਵੀ ਜਨਮ ਸਰਟੀਫਿਕੇਟ ਤੇ ਉਹਨਾਂ ਦੀ ਫਿਜ਼ੀਕਲੀ ਵੈਰੀਫਿਕੇਸ਼ਨ ਕਰਾਈ ਜਾਵੇ ਔਰ ਲੱਖਾਂ ਹੀ ਲੋਕ ਚੋਰ ਨਿਕਲ ਗਏ ਜੈ ਪੀਮ ਜੈ ਭਾਰਤ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਫਤਿਹ ਮੈਂ ਹਨੇਰ ਸਿੰਘ ਮਲਵਾ ਰਿਜ਼ਰਵੇਸ਼ਨ ਚੌਂ ਮੋਰਚੇ ਤੋਂ ਬੋਲ ਰਿਹਾ ਜਿਹੜਾ ਕਿ ਪੰਜਾਬ ਚ ਸਿਰਫ ਇੱਕੇ ਇੱਥੇ ਮੋਰਚਾ ਪੱਕਾ ਲੱਗਿਆ ਹੋਇਆ ਅਸੀਂ ਇਸ ਮੋਰਚੇ ਨਾਲ ਇੱਕ ਫੇਸ ਤੋਂ ਜੁੜੇ ਆ ਡੇਢ ਸਾਲ ਦੇ ਕਰੀਬ ਹੋ ਗਿਆ ਸਾਨੂੰ ਇੱਥੇ ਬਹੁਤ ਮਸੇਵਦਾ ਅਸੀਂ ਛੱਲੀਆਂ ਖਾਰ ਕੇ ਜਦੋਂ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ ਮਾਨਯੋਗ ਹਾਈ ਕੋਰਟ ਦੇ ਅੱਗੇ ਅਸੀਂ ਜਾ ਕੇ ਅੱਗੇ ਰਿਟ ਪਾਈ ਅੱਜ ਇਹ ਉਸ ਦਾ ਹੀ ਰਿਜ਼ਲਟ ਹੈ ਮਾਨਯੋਗ ਹਾਈ ਕੋਰਟ ਦੀ ਰਿਟ ਜਿਹੜੀ ਅਸੀਂ ਪਾਈ ਸੀ ਉਹਦਾ ਰਿਜ਼ਲਟ ਇਹ ਆਇਆ ਤੇ ਹੁਣ ਸਾਰੇ ਸਾਰੇ ਮੈਂਬਰਾਂ ਦੇ ਚਿਹਰੇ ਤੇ ਬੜੀ ਖੁਸ਼ੀ ਹੈ ਬੜਾ ਖੁਸ਼ੀ ਦਾ ਮਾਹੌਲ ਹੈ ਇੱਕ ਹੋਰ ਮੈਂ ਬੇਨਤੀ ਕਲੀਅਰ ਕਰਦਾ ਕਿ ਜਿਹੜਾ ਮੋਰਚਾ ਇਹ ਸਿਰਫ 7 ਫੇਸ ਦਾ ਨਹੀਂ ਲੱਟ ਇੱਕੋ ਮੋਰਚਾ ਪੰਜਾਬ 'ਚ ਇੱਥੇ ਪੱਕਾ ਮੋਰਚਾ ਚੱਲ ਰਿਹਾ ਇਹ ਕਲੀਅਰ ਕਰ ਦਿਆ ਮੈਂ ਤੇ ਬਾਕੀ ਬਹੁਤ ਮਾਨਯੋਗ ਕੋਰਟ ਦਾ ਬਹੁਤ ਬਹੁਤ ਧੰਨਵਾਦ ਵੈਜੀ ਜੀ ਦਾ ਖਾਲਸਾ ਵੈਜੀ ਜੀ ਕੀ ਫਤਹਿ